ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਸਕਦੇ ਹੋ ਕਿ ਇਸ ਸਮੇਂ ਕਿੰਨਾ ਭਾਰੀ ਜਾਮ ਲੱਗਾ ਹੋਇਆ ਹੈ ਔਰ ਪੂਰਾ ਰਸਤਾ ਜਿਹੜਾ ਆ ਬਲੋਕ ਹੈ। ਅਗਰ ਤੁਸੀਂ ਵੀ ਗਰਮੀਆਂ 'ਚ ਘੁੰਮਣ ਆਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਬੁਰੀ ਤਰ੍ਹਾਂ ਫਸ ਸਕਦੇ ਹੋ। ਸਿਰਫ ਤੁਹਾਨੂੰ ਪੈਦਲ ਜਿਹੜਾ ਆ ਉਹੀ ਰਸਤਾ ਜਿਹੜਾ ਪਿਕ ਕਰਨਾ ਪਏਗਾ। ਸੋ ਲੰਬੀਆਂ ਲਾਈਨਾਂ ਜਿਹੜੀਆਂ ਨੇ ਲੱਗੀਆਂ ਹੋਈਆਂ। ਸੋ ਪੈਦਲ ਜਿਹੜਾ ਆ, ਜ਼ਿਆਦਾਤਰ ਤੁਹਾਨੂੰ ਪੈਦਲ ਹੀ ਘੁੰਮਣਾ ਪਊਗਾ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਜਿਹੜਾ ਇਸ ਸਮੇਂ ਰਸ਼ ਆ ਔਰ ਕਮਰੇ ਲਗਭਗ ਇੱਥੋਂ 10 ਕਿਲੋਮੀਟਰ ਦੀ ਰੇਂਜ ਤੱਕ ਜਿਹੜਾ ਕੋਈ ਕਮਰਾ ਅਵੇਲੇਬਲ ਨਹੀਂ। ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਘੁੰਮਣ ਆਉਣਾ ਚਾਹੁੰਦੇ ਹੋ, ਗਰਮੀਆਂ ਦੀਆਂ ਛੁੱਟੀਆਂ ਬਿਤਾਉਣ ਵਾਸਤੇ ਨੱਡੀ ਆਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਇਸ ਸਮੇਂ ਮਕਲੋਡਗੰਜ ਤੋਂ ਲੈ ਕੇ ਨੱਡੀ ਤੱਕ ਧਰਮਸ਼ਾਲਾ ਤੋਂ ਸ਼ੁਰੂ ਹੋ ਜਾਂਦਾ ਆ ਜਾਮ ਜਿਹੜਾ ਆ, ਧਰਮਸ਼ਾਲਾ ਤੋਂ ਸ਼ੁਰੂ ਹੋ ਜਾਂਦਾ ਹੈ ਔਰ ਲਗਾਤਾਰ ਤੁਸੀਂ ਵੇਖਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਾਰੀਆਂ ਗੱਡੀਆਂ ਇੱਥੇ ਫਸੀਆਂ ਤੁਹਾਨੂੰ ਦਿਖਾਈ ਦੇਣਗੀਆਂ। ਦੋਨੇ ਪਾਸੇ ਦਾ ਰਸਤਾ ਜਿਹੜਾ ਆ ਬਿਲਕੁਲ ਇਸ ਸਮੇਂ ਬੰਦ ਆ। ਔਰ ਹੋਟਲਾਂ ਦੀ ਗੱਲ ਕੀਤੀ ਜਾਵੇ ਤੇ ਸਾਰੇ ਹੋਟਲ ਇੱਥੋਂ 10-10 ਕਿਲੋਮੀਟਰ ਤੱਕ ਬੁੱਕ ਆ। ਰੇਟ ਜਿਹੜਾ ਆ ਉਹ ਵਸੂਲ ਕਰ ਰਹੇ ਨੇ ਮਨਮਰਜ਼ੀ ਦਾ। 3000, 5000, 7000 ਦੇ ਵਿੱਚ ਵੀ ਜੇ ਤੁਹਾਨੂੰ ਕਮਰਾ ਮਿਲ ਜਾਏ ਤਾਂ ਬਹੁਤ ਵੱਡੀ ਗੱਲ ਆ। ਅਜਿਹੇ ਦੇ ਵਿੱਚ ਜੇ ਤੁਸੀਂ ਘੁੰਮਣ ਆਉਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲੀ ਚੀਜ਼ ਕਿ ਨਾਲ ਆਪਣੇ ਟੈਂਟ ਦਾ ਇੰਤਜ਼ਾਮ ਜ਼ਰੂਰ ਕਰ ਲਿਆ ਕਰੋ, ਕਿਉਂਕਿ ਮੈਂ ਸੋਚਦਾ ਹਾਂ ਕਿ ਟੈਂਟ ਤੋਂ ਬਿਨਾਂ ਇੱਥੇ ਰਹਿਣਾ ਮੁਸ਼ਕਿਲ ਆ। ਔਰ ਗਰਮੀ ਇੰਨੀ ਜ਼ਿਆਦਾ ਆ ਔਰ ਮਹਿੰਗਾਈ ਜਿਹੜੀ ਆ ਉਹ ਤਾਂ ਪਹਿਲਾਂ ਹੀ ਆਸਮਾਨ ਨੂੰ ਛੂਹ ਰਹੀ ਹੈ। ਔਰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕ ਲੰਬੇ ਜਾਮ ਦੇ ਵਿੱਚ ਫਸੇ ਹੋਏ ਨੇ। ਤਸਵੀਰਾਂ ਜਿਹੜੀਆਂ ਨੇ ਇਸ ਸਮੇਂ ਤੁਹਾਨੂੰ ਮਕਲੋਡਗੰਜ ਦੀਆਂ ਦਿਖਾ ਰਹੇ ਹਾਂ। ਧਰਮਸ਼ਾਲਾ ਤੋਂ ਲੈ ਕੇ ਮਕਲੋਡਗੰਜ ਤੱਕ ਲੰਬਾ ਜਾਮ ਤੇ ਉੱਪਰ ਨੱਡੀ ਤੱਕ ਜਿਹੜਾ ਆ ਇਹ ਜਾਮ ਲੱਗਾ ਹੋਇਆ। ਦੋਨੇ ਪਾਸੇ ਦੇ ਜਿਹੜੇ ਲੋਕ ਇਹ ਫਸੇ ਹੋਏ ਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਅਗਰ ਤੁਸੀਂ ਘੁੰਮਣ ਆਉਣਾ ਚਾਹੁੰਦੇ ਹੋ ਤਾਂ ਆਪਣੇ ਟੈਂਟ ਦਾ ਇੰਤਜ਼ਾਮ ਕਰ ਲਓ। ਦਿਖਾ ਦਿੰਨਾ ਆ ਕਿੰਨਾ ਜਾਮ ਹੈ ਦੂਰ ਤੋਂ ਹੀ ਤੁਸੀਂ। ਦੋਨੇ ਪਾਸੇ ਲੰਬੇ ਲੰਬੇ ਜਾਮ। ਸੋ ਪੰਜਾਬੀਓ, ਜੇ ਤੁਹਾਡਾ ਵੀ ਮੂਡ ਘੁੰਮਣ ਦਾ ਹੈ ਤਾਂ ਕੈਂਸਲ ਕਰ ਦਿਓ।
ਤੁਸੀਂ ਰਸ਼ ਵੇਖ ਸਕਦੇ ਹੋ, ਇਸ ਰਸ਼ ਕਰਕੇ ਲੋਕਾਂ ਨੂੰ ਕਮਰੇ ਨਹੀਂ ਮਿਲ ਰਹੇ ਔਰ ਤਸਵੀਰਾਂ ਵੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਜਿੱਥੇ ਜਗ੍ਹਾ ਮਿਲ ਰਹੀ ਹੈ ਉੱਥੇ ਸੌਂਦੇ ਨੇ।